ਤੁਹਾਡੇ ਨਾਲ ਉਹਨਾਂ ਦੇ ਗਾਣੇ ਹੈਗੇ ਰਿਕਾਰਡਡ?
ਹਾਂਜੀ, ਗਾਣੇ ਰਿਕਾਰਡਡ ਵੀ ਹੈਗੇ ਆ ਤੇ ਇੱਕ ਗਾਣਾ ਉਹ ਸਾਰਿਆਂ ਦੇ ਲਈ ਕੁਛ ਇਹੋ ਜਿਹਾ ਗਿਫਟ ਆ ਵੀ ਬਾਬਾ ਮਿਹਰ ਕਰੇ ਉਹ ਚੀਜ਼ ਜੇ ਆ ਗਈ, ਮੈਨੂੰ ਇੰਨਾ ਪਤਾ ਵੀ ਮਾਰਕੀਟ ਛੱਡੋ ਇੰਡਸਟਰੀ ਹਿੱਲ ਜੂਗੀ। ਮੈਂ ਬਾਹਲਾ ਐ ਨਾ ਬੰਦ ਬਕਸੇ 'ਚ ਸਾਂਭ ਕੇ ਰੱਖਿਆ, ਪਰ ਜਦੋਂ ਵੀ ਆ ਗਿਆ ਉਹ ਗਾਣਾ ਬਾਬੇ ਦੀ ਮਿਹਰ ਨਾਲ ਏਡਾ ਕੁ ਘੈਂਟ ਗਾਣਾ ਵੀ ਗੱਲਬਾਤ ਓਕੇ ਹੋ ਜਾਣੀ। ਇੱਕ ਪਾਸੇ ਬੂਸਟ ਅਪ ਵੀ ਹੋਈਦਾ, ਪੰਪ ਅਪ ਵੀ ਹੋਈਦਾ ਵੀ ਗਾਣਾ ਬਹੁਤ ਘੈਂਟ ਆ, ਬੀਟਸ ਬਹੁਤ ਘੈਂਟ ਆ, ਦੂਜੇ ਬੰਨੇ ਨਾਲ ਦੀ ਨਾਲ ਬੰਦਾ ਇਮੋਸ਼ਨਲ ਹੋ ਜਾਂਦਾ ਵੀ ਯਾਰ ਅੱਜ ਇਹ ਸਾਡੇ 'ਚ ਹੈ ਨਹੀਂ। ਗਾਣੇ ਵੀ ਇਕੱਠੇ ਕੀਤੇ ਸੀਗੇ, ਮੈਂ ਪਰਸਨਲੀ ਵੀ ਮਤਲਬ ਦੇਖਿਆ ਵੀ ਇਨਸਾਨ ਕਿਹੋ ਜਿਹਾ ਵੀ ਕਿਤੇ ਨਾ ਕਿਤੇ, ਕਿਉਂਕਿ ਆਰਟਿਸਟ ਹੁੰਦਾ ਨਾ ਜਿਹੜਾ ਬੰਦਾ ਇਮੋਸ਼ਨਲ ਹੁੰਦਾ, ਤੇ ਅੱਜ ਦੇ ਟਾਈਮ ਬਹੁਤ ਸਾਰੇ ਆਰਟਿਸਟ ਨੇ 90% ਮਤਲਬ ਇਮੋਸ਼ਨਲ ਘੱਟ ਆ, ਮੈਂਟਲੀ ਜ਼ਿਆਦਾ ਹੈ ਨਾ, ਦਿਮਾਗੀ ਤੌਰ 'ਤੇ ਚੱਲਦੇ ਆ, ਉਹ ਦਿਲੋਂ ਚੱਲਣ ਵਾਲਾ ਬੰਦਾ ਏ। ਤੇ ਮੈਨੂੰ ਕਿਤੇ ਨਾ ਕਿਤੇ ਉਹ ਅਟੈਚਮੈਂਟ ਜੀ ਫੀਲ ਹੁੰਦੀ ਵੀ ਨਹੀਂ ਯਾਰ, ਮੂਵੀ ਦੇ ਸਿਨੈਰੀਓ ਨੂੰ ਉਸ ਹਿਸਾਬ ਨਾਲ ਢਾਲਤਾ ਇਹਨਾਂ ਨੇ ਵੀ ਜੋ ਅੱਜ ਦੇ ਦੌਰ 'ਚ ਆਪਾਂ ਲੋਕ ਹੈ ਨਾ ਪ੍ਰਾਪਰਟੀ ਦੀਆਂ, ਆਪਦੀਆਂ ਗੱਡੀਆਂ ਦੀ ਉਨੀ ਕੇਅਰ ਕਰਦੇ ਹਾਂ ਜਿੰਨੀ ਘਰ 'ਚ ਪਏ ਬਜ਼ੁਰਗ ਦੀ, ਆਪਦੇ ਦਾਦੇ ਦੀ ਦਾਦੀ ਦੀ ਨਹੀਂ ਕਰਦੇ। ਉਹ ਪੈਸੇ ਉਹ ਕਿੱਲੇ ਵਰਤ ਲਈਦੇ ਆ, ਬਜ਼ੁਰਗਾਂ ਦੀ ਅਕਲ ਨਹੀਂ ਵਰਤੀ ਦੀ। ਉਹ ਮੈਨੂੰ ਵਧੀਆ ਲੱਗਿਆ ਵੀ ਇਹਨਾਂ ਨੇ ਬਹੁਤ ਵਧੀਆ ਸਿਨੈਰੀਓ ਬਹੁਤ ਵਧੀਆ ਤਰੀਕੇ ਨਾਲ ਦਿਖਾਇਆ। ਇਹ ਜ਼ਰੂਰ ਸੁਣਿਆ ਹੈ ਵੀ ਰਾਤ ਨੂੰ ਜ਼ਿਆਦਾ ਪਰਫਿਊਮ ਪਾ ਕੇ ਨਾ ਨਿਕਲਿਆ ਕਰੋ, ਕੋਈ ਚੜੈਲ ਚੰਬੜ ਜੂ। ਇਹ ਸਿੰਗਲ ਸੀਗੇ ਜਦੋਂ, ਉਦੋਂ ਜ਼ਿਆਦਾ ਪਾ ਕੇ ਨਿਕਲੀਦਾ ਸੀ, ਸ਼ਾਇਦ ਕੋਈ ਚੰਬੜ ਹੀ ਜਾਵੇ। <laughs> ਜਦੋਂ ਗਾਣਾ ਨਹੀਂ ਵਿਨੇਪਾਲ ਬੁੱਟਰ ਦਾ ਆ ਜਾ ਚੰਬੜ ਜਾ। ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਪ੍ਰੀਮੀਅਰ ਤੇ ਪਹੁੰਚੇ ਤੇ mr. Dee ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਮੂਵੀ ਦੇਖ ਕੇ ਆਏ, ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਮੂਵੀ ਬਾਰੇ?
ਕਹਿਣਾ ਚਾਹਾਂਗੇ ਮੈਨੂੰ ਮੂਵੀ ਬਹੁਤ ਸੋਹਣੀ ਲੱਗੀ। ਸਾਰਿਆਂ ਨਾਲੋਂ ਘੈਂਟ ਮੈਨੂੰ ਕੰਸੈਪਟ ਲੱਗਿਆ ਜਿਹੜਾ ਵੀ ਬਜ਼ੁਰਗਾਂ ਦੀ ਇੱਜ਼ਤ ਕਰਨ ਦਾ, ਜੋ ਮਤਲਬ ਮੂਵੀ ਦੇ ਸਿਨੈਰੀਓ ਨੂੰ ਉਸ ਹਿਸਾਬ ਨਾਲ ਢਾਲਤਾ ਇਹਨਾਂ ਨੇ ਵੀ ਜੋ ਅੱਜ ਦੇ ਦੌਰ 'ਚ ਆਪਾਂ ਲੋਕ ਹੈ ਨਾ ਪ੍ਰਾਪਰਟੀ ਦੀਆਂ, ਆਪਦੀਆਂ ਗੱਡੀਆਂ ਦੀ ਉਨੀ ਕੇਅਰ ਕਰਦੇ ਹਾਂ ਜਿੰਨੀ ਘਰ 'ਚ ਪਏ ਬਜ਼ੁਰਗ ਦੀ, ਆਪਦੇ ਦਾਦੇ ਦੀ ਦਾਦੀ ਦੀ ਨਹੀਂ ਕਰਦੇ। ਉਹਨਾਂ ਦੀਆਂ ਜੋ ਪੁਸ਼ਤਾਂ ਦੀਆਂ ਚੀਜ਼ਾਂ ਛੱਡੀਆਂ ਉਹ ਵਰਤ ਲਈਦੀਆਂ, ਉਹ ਪੈਸੇ ਉਹ ਕਿੱਲੇ ਵਰਤ ਲਈਦੇ ਆ, ਬਜ਼ੁਰਗਾਂ ਦੀ ਅਕਲ ਨਹੀਂ ਵਰਤੀ ਦੀ। ਉਹ ਮੈਨੂੰ ਵਧੀਆ ਲੱਗਿਆ ਵੀ ਇਹਨਾਂ ਨੇ ਬਹੁਤ ਵਧੀਆ ਸਿਨੈਰੀਓ ਬਹੁਤ ਵਧੀਆ ਤਰੀਕੇ ਨਾਲ ਦਿਖਾਇਆ।
ਹਰੀਸ਼ ਤੇ ਸਿੰਮੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਬਹੁਤ ਬਖੂਬੀ ਉਹਨਾਂ ਨੇ ਆਪਣਾ ਕਰੈਕਟਰ ਹਨਾ ਪਲੇ ਕੀਤਾ ਹੈ। ਬੀ ਐਨ ਸ਼ਰਮਾ ਦੀ ਜਦੋਂ ਉਹਨਾਂ ਦਾ ਉਹ ਕਿੱਸਾ ਸੁਣਾ ਰਹੇ ਸੀ ਕਿ ਮੇਰੇ ਨਾਲ ਇੱਦਾਂ ਇੱਦਾਂ ਹੋਇਆ, ਉਹ ਬਹੁਤ ਇਮੋਸ਼ਨਲ ਸੀਗਾ। ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਤੇ ਵੈਸੇ ਹੀ ਖੂਬ ਐਕਟਰ ਆ, ਬਖੂਬੀ ਨਿਭਾਇਆ ਉਹਨਾਂ ਨੇ ਆਪਣਾ ਕਿਰਦਾਰ, ਉਹਦੇ ਉੱਤੇ ਮੈਂ ਕੀ ਟਿੱਪਣੀ ਕਰ ਸਕਦਾ, ਪਰ ਬੇਸਿਕਲੀ ਜੋ ਓਵਰਆਲ ਸੀਗੀ ਮੂਵੀ ਤੇ ਜੋ ਕੰਸੈਪਟ ਸੀ ਮੈਨੂੰ ਵਧੀਆ ਲੱਗਿਆ, ਘੈਂਟ ਲੱਗਿਆ।
ਜੀ, ਤੁਹਾਡੀ ਗੱਲ ਕੀਤੀ ਜਾਏ, ਤੁਹਾਡਾ ਕਿਹੋ ਜਿਹਾ ਰਿਲੇਸ਼ਨ ਸੀ ਤੁਹਾਡੇ ਗ੍ਰੈਂਡ ਪੇਰੈਂਟਸ ਦੇ ਨਾਲ?
ਮੇਰੇ ਗ੍ਰੈਂਡ ਪੇਰੈਂਟਸ ਨਾਲ ਰਿਲੇਸ਼ਨਸ, ਕਿਉਂਕਿ ਜਦੋਂ ਮੈਂ ਪੈਦਾ ਹੋਇਆ ਸੀਗੇ ਨਹੀਂ ਮੇਰੇ ਦਾਦਾ ਦਾਦੀ, ਬਹੁਤ ਯੰਗ ਏਜ ਡੈਡੀ ਸੀਗੇ, ਉਦੋਂ ਹੀ ਡੈਥ ਹੋ ਚੁੱਕੀ, ਤਾਂ ਮੈਂ ਇਹ ਆਨੰਦ ਮਾਣ ਨਹੀਂ ਸਕਿਆ, ਪਰ ਦਿਲ 'ਚ ਉਹਨਾਂ ਦੀ ਜਗ੍ਹਾ, ਮੈਂ ਚਾਹੁੰਦਾ ਦਿਲੋਂ ਵੀ ਕਾਸ਼ ਹੁੰਦੇ ਤੇ ਮੈਂ ਉਹਨਾਂ ਦੀ ਸੇਵਾ ਕਰਦਾ।
ਸੁਪਰਸਟੀਸ਼ਨ ਦਿਖਾਇਆ ਗਿਆ ਮੂਵੀ ਦੇ ਵਿੱਚ, ਭੂਤ ਹਨਾ ਹੁੰਦੇ ਆ, ਇਹਨਾਂ ਚੀਜ਼ਾਂ 'ਚ ਬਿਲੀਵ ਕਰਦੇ ਹੋ ਤੁਸੀਂ?
<laughs> ਪਤਾ ਨਹੀਂ ਹੁਣ ਇਹਨਾਂ ਚੀਜ਼ਾਂ ਦਾ, ਜੇ ਬੰਦੇ ਹੁੰਦੇ ਆ ਤੇ ਜੇ ਰੱਬ ਹੁੰਦਾ ਤੇ ਫਿਰ ਇਹ ਵੀ ਹੋ ਸਕਦੇ ਆ।
ਤੇ ਕਦੀ ਬਚਪਨ 'ਚ ਸੁਣੀਆਂ ਇਹੋ ਜਿਹੀ ਕਹਾਣੀਆਂ, ਘਰ ਦੇ ਕਹਿੰਦੇ ਨਾ ਸੋ ਜਾ ਨਹੀਂ ਤਾਂ ਭੂਤ ਆ ਜਾਊਗਾ, ਤੈਨੂੰ ਲੈ ਜਾਊਗਾ ਜਾਂ ਖਾ ਜਾਊਗਾ, ਜਾਂ ਛਿੱਕ ਨਹੀਂ ਮਾਰੀਦੀ, ਕੰਮ ਨਹੀਂ ਚੰਗਾ ਹੁੰਦਾ, ਸਿਰੇ ਨਹੀਂ ਚੜ੍ਹਦਾ?
ਨਹੀਂ, ਇਹ ਜ਼ਰੂਰ ਸੁਣਿਆ ਹੈ ਵੀ ਰਾਤ ਨੂੰ ਜ਼ਿਆਦਾ ਪਰਫਿਊਮ ਪਾ ਕੇ ਨਾ ਨਿਕਲਿਆ ਕਰੋ, ਕੋਈ ਚੜੈਲ ਚੰਬੜ ਜੂ। ਤੇ ਸਿੰਗਲ ਸੀਗੇ ਜਦੋਂ, ਉਦੋਂ ਜ਼ਿਆਦਾ ਪਾ ਕੇ ਨਿਕਲੀਦਾ ਸ਼ਾਇਦ ਕੋਈ ਚਿੰਬੜ ਹੀ ਜਾਵੇ। <laughs> ਜਦੋਂ ਗਾਣਾ ਨਹੀਂ ਵਿਨੇਪਾਲ ਬੁੱਟਰ ਦਾ ਆ ਜਾ ਚਿੰਬੜ ਜਾ।
ਜੀ, ਤੇ ਹਨਾ ਜਿਹੜਾ ਲਾਸਟ ਗਾਣਾ ਸੀਗਾ ਉਹ ਬਹੁਤ ਖੂਬਸੂਰਤ ਗਾਣਾ ਹੈ ਨਾ, ਬਹੁਤ ਪਸੰਦ ਕੀਤਾ, ਉਹਦੀ ਦੋ ਲਾਈਨਾਂ ਹੋ ਜਾਣ ਇੱਕ ਵਾਰੀ।
ਹਾਂਜੀ, ਇਹ ਮੈਨੂੰ ਲਿਰਿਕਸ ਉੱਦਾਂ ਵੈਸੇ ਨੇ ਯਾਦ ਨਹੀਂ। ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ।
ਬਹੁਤ ਸੋਹਣਾ ਹੈ ਨਾ। ਤੁਹਾਨੂੰ ਯੂਥ ਬਹੁਤ ਫੋਲੋ ਕਰਦਾ ਹੈ, ਗਾਣੇ ਨੂੰ ਬਹੁਤ ਪਸੰਦ ਕਰਦਾ ਹੈ, ਤੇ ਆਪਣੇ ਫੈਨਸ ਲਈ ਕੀ ਕਹਿਣਾ ਚਾਹੁੰਦੇ ਹੋ?
ਫੈਨਸ ਨਹੀਂ, ਮੈਂ ਇਹ ਸੋਚਦਾ ਵੀ ਉਹ ਫੈਮਿਲੀ ਆ, ਉਹ ਭਰਾ ਨੇ, ਉਹ ਆਪਣੇ ਫਰੈਂਡਸ ਨੇ ਜਿਹੜੇ ਲਾਈਕ ਕਰਦੇ ਆ, ਉਹਨਾਂ ਦਾ ਕਰਕੇ ਰੋਜ਼ੀ ਰੋਟੀ ਚੱਲਦੀ ਆ, ਆਪਣਾ ਸਾਰਾ ਕੁਝ ਚੱਲਦਾ। ਆਪਣੇ ਲਈ ਤੇ ਦਿਲੋਂ ਪਿਆਰ ਆ, ਜਿੰਨਾ ਕਰ ਸਕੀਏ ਉਨਾ ਘੱਟ ਆ, ਕੀ ਬੋਲ ਸਕਦੇ ਆ।
ਜੀ ਹਨਾ ਸਰ, ਅੱਜ ਕੱਲ੍ਹ ਹਨਾ ਟ੍ਰੈਂਡ ਬਦਲਦਾ ਰਹਿੰਦਾ ਹੈ, ਤੇ ਤੁਸੀਂ ਆਪਣੇ ਪ੍ਰੋਜੈਕਟਸ ਨੂੰ ਕਿਸ ਤਰ੍ਹਾਂ ਪਿਕ ਕਰਦੇ ਹੋ, ਟ੍ਰੈਂਡ ਦੇ ਹਿਸਾਬ ਨਾਲ ਕਿੱਦਾਂ ਚੱਲਦੇ ਹੋ? ਕਿਉਂਕਿ ਯੂਥ ਹੈ, ਅੱਜ ਇੱਕ ਪ੍ਰੋਜੈਕਟ ਸੁਣ ਰਿਹਾ ਤੇ ਨਾਲ ਦੀ ਨਾਲ ਟੇਸਟ ਚੇਂਜ ਹੋ ਜਾਂਦਾ, ਟ੍ਰੈਂਡ ਬਦਲ ਜਾਂਦਾ, ਤੁਸੀਂ ਕਿਸ ਤਰੀਕੇ ਨੂੰ ਉਸ ਚੀਜ਼ ਨੂੰ ਦੇਖਦੇ ਹੋ, ਤੁਹਾਡਾ ਨਜ਼ਰੀਆ ਕੀ ਹੈ?
ਪਤਾ ਨਹੀਂ ਨਜ਼ਰੀਆ ਮੇਰਾ ਕੀ ਕਹਿੰਦਾ, ਮਾਲਕ ਮਿਹਰ ਕਰੇ, ਬਾਬਾ ਇੰਨੀ ਕੁ ਬਖਸ਼ ਕਰ ਦੇਵੇ, ਜੋ ਦਿਲ ਕਰਦਾ ਉਹ ਕਰ ਲਈਦਾ, ਜੇ ਉਹਦੀ ਮਿਹਰ ਹੋਊ ਉਹੀ ਚੀਜ਼ ਟ੍ਰੈਂਡ ਬਣ ਜਾਊ।
ਤੇ ਕਿਹੜਾ ਮਿਊਜ਼ਿਕ, ਕਿਸ ਤਰ੍ਹਾਂ ਦੇ ਮਿਊਜ਼ਿਕ ਤੁਹਾਨੂੰ ਸੁਣਨਾ ਜ਼ਿਆਦਾ ਪਸੰਦ ਹੈ?
ਮੈਨੂੰ ਹਿੱਪ ਹੌਪ ਮਿਊਜ਼ਿਕ ਥੋੜ੍ਹਾ ਵੱਧ ਸੁਣਦਾ, ਬਾਕੀ ਮਿਊਜ਼ਿਕ ਪ੍ਰੋਡਿਊਸਰ ਵੀ ਆ, ਸੋ ਹਰ ਤਰ੍ਹਾਂ ਦੀ ਚੀਜ਼ ਸੁਣ ਲਈਦੀ।
ਸਿੱਧੂ ਬਾਰੇ ਤੁਸੀਂ ਹਨਾ ਗੱਲ ਕੀਤੀ ਸੀ, ਬਹੁਤ ਸੋਸ਼ਲ ਮੀਡੀਆ ਤੁਹਾਡੇ ਇੰਟਰਵਿਊਜ਼ ਵੀ ਉਸ ਤੋਂ ਬਾਅਦ ਹੋਏ, ਉਹਨਾਂ ਦਾ ਹਾਲ ਹੀ ਵਿੱਚ ਗੀਤ ਵੀ ਆਇਆ ਚੋਰਨੀ, ਤੁਸੀਂ ਸੁਣਿਆ?
ਮੈਂ ਹਾਂਜੀ ਬਹੁਤ ਸੁਣਿਆ, ਮੈਂ ਬਹੁਤ ਜਦੋਂ ਲੀਕ ਹੋਇਆ ਸੀਗਾ ਵਰਜ਼ਨ, ਮੈਂ ਉਦੋਂ ਬਹੁਤ ਸੁਣਿਆ।
ਕੀ ਮਹਿਸੂਸ ਕੀਤਾ ਉਹ ਗਾਣੇ ਨੂੰ ਸੁਣ ਕੇ?
ਉਹ ਗਾਣੇ ਨੂੰ ਸੁਣ ਕੇ ਮਤਲਬ ਉਹ ਚੀਜ਼ਾਂ ਇੱਦਾਂ ਦੀਆਂ, ਉਹ ਫੀਲਿੰਗਸ ਇੱਦਾਂ ਦੀਆਂ, ਇਹ ਸ਼ਬਦਾਂ 'ਚ ਨਹੀਂ ਪਰੋ ਸਕਦੇ ਹੈ ਨਾ। ਕਿਸੇ ਲੈਜੈਂਡ ਦੇ ਬਾਰੇ ਇੱਕ ਪਾਸੇ ਬੂਸਟ ਅਪ ਵੀ ਹੋਈਦਾ, ਪੰਪ ਅਪ ਵੀ ਹੋਈਦਾ ਵੀ ਗਾਣਾ ਬਹੁਤ ਘੈਂਟ ਆ, ਬੀਟਸ ਬਹੁਤ ਘੈਂਟ ਆ, ਦੂਜੇ ਬੰਨੇ ਨਾਲ ਦੀ ਨਾਲ ਬੰਦਾ ਇਮੋਸ਼ਨਲ ਹੋ ਜਾਂਦਾ ਵੀ ਯਾਰ ਅੱਜ ਇਹ ਸਾਡੇ 'ਚ ਹੈ ਨਹੀਂ। ਸੋ ਉਹ ਚੀਜ਼ਾਂ ਤੇ ਮਤਲਬ ਅਨਇਮੈਜੀਨੇਬਲ ਆ, ਉਹ ਫੀਲਿੰਗ ਆਪਾਂ ਬੋਲ ਕੇ ਦੱਸ ਹੀ ਨਹੀਂ ਸਕਦੇ। ਮੇਰੇ ਹਿਸਾਬ ਨਾਲ ਮੇਰੇ ਨਾਲ ਨਹੀਂ, ਉਹ ਸਾਰਿਆਂ ਨਾਲ ਹੀ ਇਹ ਚੀਜ਼ ਹੁੰਦੀ ਹੋਊ।
ਮਤਲਬ ਮੈਂ ਵੀ ਆਪਣੇ ਫਰੈਂਡ ਸਰਕਲ 'ਚ ਅਗਰ ਗੱਲ ਕਰਦੀ ਹਾਂ ਨਾ ਕਿ ਉਹਨਾਂ ਦਾ ਗਾਣਾ ਆਇਆ, ਸਾਰੇ ਜਾਣੇ ਕਹਿੰਦੇ ਜਿੱਥੇ ਇੱਕ ਪਾਸੇ ਜੋਸ਼ ਆਉਂਦਾ ਨਾ ਉਹਨਾਂ ਦੇ ਗਾਣੇ ਨੂੰ ਸੁਣ ਕੇ, ਉਹ ਮਤਲਬ ਕਿਤੇ ਉਹ ਨਹੀਂ ਮਿਲਦਾ, ਲੇਕਿਨ ਜਦ ਸੋਚਦੇ ਆ ਕਿ ਨਹੀਂ ਹੈਗਾ ਤੇ ਉੱਥੇ ਬੰਦਾ ਬਹੁਤ ਜ਼ਿਆਦਾ ਇਮੋਸ਼ਨਲ ਵੀ ਹੋ ਜਾਂਦਾ ਹੈ ਨਾ। ਤੁਹਾਡੀਆਂ ਬਹੁਤ ਸਾਰੀਆਂ ਯਾਦਾਂ ਰਹੀਆਂ ਹੋਣਗੀਆਂ ਉਹਨਾਂ ਦੇ ਨਾਲ।
ਹਾਂਜੀ, ਯਾਦਾਂ ਇਹ ਸੀਗੀਆਂ ਵੀ ਗਾਣੇ ਵੀ ਇਕੱਠੇ ਕੀਤੇ ਸੀਗੇ। ਮੈਂ ਪਰਸਨਲੀ ਵੀ ਮਤਲਬ ਦੇਖਿਆ ਵੀ ਇਨਸਾਨ ਕਿਹੋ ਜਿਹਾ, ਵੀ ਕਿਤੇ ਨਾ ਕਿਤੇ, ਕਿਉਂਕਿ ਆਰਟਿਸਟ ਹੁੰਦਾ ਨਾ ਜਿਹੜਾ ਬੰਦਾ ਇਮੋਸ਼ਨਲ ਹੁੰਦਾ, ਅਤੇ ਅੱਜ ਦੇ ਟਾਈਮ ਬਹੁਤ ਸਾਰੇ ਆਰਟਿਸਟ ਨੇ 90% ਮਤਲਬ ਇਮੋਸ਼ਨਲ ਘੱਟ ਆ, ਮੈਂਟਲੀ ਜ਼ਿਆਦਾ ਹੈ ਨਾ, ਦਿਮਾਗੀ ਤੌਰ 'ਤੇ ਚੱਲਦੇ ਆ। ਉਹ ਦਿਲੋਂ ਚੱਲਣ ਵਾਲਾ ਬੰਦਾ ਏ, ਅਤੇ ਮੈਨੂੰ ਕਿਤੇ ਨਾ ਕਿਤੇ ਉਹ ਅਟੈਚਮੈਂਟ ਜਿਹੀ ਫੀਲ ਹੁੰਦੀ ਵੀ ਨਹੀਂ ਯਾਰ ਠੀਕ ਆ।
ਤੁਹਾਡੇ ਨਾਲ ਉਹਨਾਂ ਦੇ ਗਾਣੇ ਹੈਗੇ ਰਿਕਾਰਡਡ ਹੈਗੇ, ਜਿੱਦਾਂ ਹੌਲੀ ਹੌਲੀ ਆ ਰਹੇ ਆ ਬਾਕੀਆਂ ਦੇ?
ਹਾਂਜੀ, ਗਾਣੇ ਰਿਕਾਰਡਡ ਵੀ ਹੈਗੇ ਆ, ਅਤੇ ਇੱਕ ਗਾਣਾ ਜਿਹਨੂੰ ਕਹਿ ਸਕਦੇ ਹੋ ਮੇਰੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਆ, ਬਹੁਤ ਜ਼ਿਆਦਾ ਸਪੈਸ਼ਲ ਆ, ਉਹ ਸਾਰਿਆਂ ਦੇ ਲਈ ਕੁਛ ਇਹੋ ਜਿਹਾ ਗਿਫਟ ਆ ਵੀ ਬਾਬਾ ਮਿਹਰ ਕਰੇ ਉਹ ਚੀਜ਼ ਜੇ ਆ ਗਈ, ਮੈਨੂੰ ਇੰਨਾ ਪਤਾ ਵੀ ਮਾਰਕੀਟ ਛੱਡੋ ਇੰਡਸਟਰੀ ਹਿੱਲ ਜੂਗੀ। ਮੇਰੇ ਬਹੁਤ ਜ਼ਿਆਦਾ ਦਿਲ ਦੇ ਕਰੀਬ ਗਾਣਾ, ਲੋਕਾਂ ਨੇ ਉਹਦੇ ਇੱਕ ਇੱਕ ਪਹਿਰੇ ਵਾਲੇ, ਦੋ ਦੋ ਪਹਿਰੇ ਵਾਲੇ ਗੀਤ ਸੁਣੇ ਆ, ਉਹਦੇ 'ਚ ਕੁਛ ਮੇਰਾ ਵੀ ਪਾਰਟ ਰੋਲ ਅਦਾ ਥੋੜ੍ਹਾ ਜਿਹਾ, ਅਤੇ ਪਸੰਦ ਆਊਗਾ ਸਾਰਿਆਂ ਨੂੰ। ਬਹੁਤ ਜ਼ਿਆਦਾ ਕਰੀਬੀ ਗਾਣਾ ਉਹ, ਮੈਂ ਬਾਹਲਾ ਐਂ ਨਾ ਬੰਦ ਬਕਸੇ 'ਚ ਸਾਂਭ ਕੇ ਰੱਖਿਆ।
ਤੇ ਕਦੋਂ ਰਿਲੀਜ਼ ਕਰਨਾ? ਮਤਲਬ ਫੈਨਸ ਵੀ ਉਹਦਾ ਬਸ ਵੇਟ ਰਹਿੰਦੀ ਹੈ ਕਦੋਂ ਉਹਨਾਂ ਦੇ ਗਾਣੇ, ਤੁਹਾਡੀ ਜੋ ਫੈਨ ਫੋਲੋਇੰਗ ਹੈ ਹਮੇਸ਼ਾ ਵੇਟ ਕਰਦੇ ਕਦੋਂ ਕੋਈ ਪੋਸਟ ਹੈ, ਕਦੋਂ ਕੋਈ ਨਵੇਂ ਗਾਣੇ ਦੀ ਅਪਡੇਸ਼ਨ ਮਿਲੇ।
ਬਹੁਤ ਜਲਦੀ ਇਹ ਚੀਜ਼ਾਂ ਥੋੜ੍ਹਾ
ਫੈਮਿਲੀ ਦੇ ਨਾਲ।
ਕੌਨਫੀਡੈਂਸ਼ੀਅਲ ਹੁੰਦੀਆਂ ਨੇ। ਹਾਂਜੀ, ਸੌਰਟ ਆਊਟ, ਬਾਕੀ ਸਾਰਾ ਕੁਝ ਸੌਰਟ ਆਊਟ ਆ, ਪਰ ਇਹ ਚੀਜ਼ਾਂ ਕਦੋਂ ਆਉਣੀ, ਕਿਵੇਂ ਆਉਣੀ, ਕੌਨਫੀਡੈਂਸ਼ੀਅਲ ਹੁੰਦੀ। ਬਟ ਜਦੋਂ ਵੀ ਆ ਗਿਆ ਉਹ ਗਾਣਾ, ਬਾਬੇ ਦੀ ਮਿਹਰ ਨਾਲ ਐਡਾ ਕੁ ਘੈਂਟ ਗਾਣਾ ਵੀ ਗੱਲਬਾਤ ਓਕੇ ਹੋਏ ਨਹੀਂ।
ਤੇ ਉਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪ੍ਰੋਜੈਕਟਸ ਆ ਰਹੇ ਆ ਤੁਹਾਡੇ?
ਉਸ ਤੋਂ ਇਲਾਵਾ ਮੇਰਾ ਇੱਕ ਗਾਣਾ ਆਉਣ ਡਿਆ ਟਰੈਪ ਟਾਕ, ਉਹ ਮਤਲਬ ਕਿਤੇ ਨਾ ਕਿਤੇ motivational emotional kind of Song ਆ ਟਰੈਪ ਟਾਕ। ਮਤਲਬ ਬਹੁਤ ਜ਼ਿਆਦਾ ਮੈਨੂੰ ਉਹ ਮੇਰਾ ਆਪਦਾ ਲਿਖਿਆ ਹੋਇਆ ਗਾਣਾ ਐਂ ਲੱਗਦਾ ਵੀ ਮੈਨੂੰ ਲੱਗਦਾ ਪਤਾ ਨਹੀਂ ਲਿਖਣ ਤੋਂ ਬਾਅਦ ਮੈਨੂੰ ਵੀ ਐਂ ਲੱਗਿਆ ਪਤਾ ਨਹੀਂ ਇਹ ਚੀਜ਼ ਕਿਵੇਂ ਲਿਖਤੀ, ਪਰ ਬਾਬੇ ਦੀ ਮਿਹਰ ਨਾਲ ਜਦੋਂ ਉਹ ਵੀ ਆਇਆ ਪਸੰਦ ਆਊਗਾ। ਮੇਬੀ ਵਿਦਇਨ ਅ ਵੀਕ ਆਪਾਂ ਉਹ ਗਾਣਾ ਕਰ ਰਹੇ ਹਾਂ ਟਰੈਪ ਟਾਕ।
ਜੀ, ਬਹੁਤ ਸਾਰੇ ਹੈ ਨਾ ਖੁਲਾਸੇ ਹੋ ਰਹੇ ਇਸ ਇੰਟਰਵਿਊ ਦੇ ਵਿੱਚ। ਮੈਂ ਤੁਹਾਡੇ ਕੋਲ ਇਹ ਵੀ ਜਾਣਨਾ ਚਾਹੁੰਦੀ, ਤੁਹਾਡਾ ਇੰਟਰਸਟ ਹੈ ਫਿਲਮ ਇੰਡਸਟਰੀ ਦੇ ਵਿੱਚ ਆਉਣ ਨੂੰ? ਮਤਲਬ ਗਾਣਿਆਂ 'ਚ ਤਾਂ ਤੁਹਾਨੂੰ ਇੰਨਾ ਪਿਆਰ ਮਿਲਿਆ ਹੀ ਹੈ, ਤੁਹਾਡਾ ਦਿਲ ਕਰਦਾ ਮੈਂ ਐਕਟਿੰਗ ਕਰਾਂ, ਫਿਲਮਾਂ 'ਚ ਆਵਾਂ?
ਇਹ ਇੰਟਰਸਟ ਤੇ ਦੇਖੋ ਸਾਰਿਆਂ ਦਾ ਹੁੰਦਾ, ਤੁਸੀਂ ਕਿਸੇ ਨੂੰ ਵੀ 100 ਬੰਦੇ ਚੋਂ ਪਿਕ ਕਰਕੇ ਪੁੱਛੋਗੇ ਤੁਸੀਂ ਮੂਵੀ 'ਚ ਕੰਮ ਕਰਨਾ ਚਾਹੁੰਦੇ ਹੋ, ਇੰਟਰਸਟ ਸਾਰਿਆਂ ਦਾ ਹੁੰਦਾ। ਮੈਂ ਚਾਹੁੰਦਾ ਮੈਂ ਕੋਈ ਵੀ ਕੰਮ ਕਰਾਂ, ਸਿੱਖ ਕੇ ਕਰਾਂ, ਬਖੂਬੀ ਉਹਦੇ 'ਚ ਆਪਣਾ 100% ਦੇਵਾਂ। ਮੈਂ ਕੋਈ ਵੀ ਚੀਜ਼ ਕੱਚੇ ਨਹੀਂ ਕਰਨਾ ਚਾਹੁੰਦਾ ਵੀ ਜੇ ਮੇਰੇ 'ਤੇ ਕੋਈ ਪ੍ਰੋਡਿਊਸਰ ਪੈਸਾ ਲਾ ਰਿਹਾ, ਕਿਸੇ ਨੇ ਕਰੋੜ ਜਾਂ 1.5 ਕਰੋੜ ਮੰਨ ਲਓ ਕੁਛ ਵੀ ਐਨੀਥਿੰਗ, ਐਨੀ ਪੈਨੀ ਵੀ ਖਰਚਤੀ, ਅਤੇ ਮੈਂ ਚਾਹੂੰਗਾ ਮੈਂ ਪਹਿਲਾਂ ਤਿਆਰ ਹੋਵਾਂ ਉਸ ਚੀਜ਼ ਦੇ ਲਈ, ਤਿਆਰੀ ਕਰਕੇ ਮੈਂ ਕਿਸੇ ਚੀਜ਼ 'ਚ ਮੈਦਾਨ 'ਚ ਉਤਰਾਂ।
Thank you so much sir.
Thank you ਜੀ, thanks a lot.